ਸੋ ਦੋਸਤੋ, ਗੂੰਜ ਇਕੋ ਫਰੈਂਡਲੀ ਪੰਜਾਬੀ ਮਾਂ ਬੋਲੀ ਗੁਰਮੁਖੀ ਦਾ ਖਜ਼ਾਨਾ ਵੇਖੋ। ਗੁਰਮੁਖੀ ਸਾਡੇ ਜਿਹੜੇ ਗੁਰੂਆਂ ਦੀ, ਬਾਬਾ ਬੁੱਲੇ, ਬਾਬਾ ਨਾਨਕ ਦੀ ਬੋਲੀ ਹੈ। ਸਾਨੂੰ ਇੱਥੋਂ ਤੱਕ ਇਸ ਬੋਲੀ ਨੇ ਪਹੁੰਚਾਇਆ। ਜਨਮ ਤੋਂ ਅਖੀਰ ਤੱਕ ਅਸੀਂ ਗੁਰਮੁਖੀ ਬੋਲਦੇ ਹਾਂ, ਸੁਣਦੇ ਹਾਂ, ਤੇ ਭਾਸ਼ਾ ਭਾਵੇਂ ਹੋਰ ਵੀ ਅਸੀਂ ਸਿੱਖ ਲਈਏ, ਪਰ ਜਿਹੜੀ ਆਪਣੀ ਮਾਂ, ਸਾਡੀ ਮਾਂ ਬੋਲੀ ਹੈ, ਉਹ ਗੁਰਮੁਖੀ ਹੈ। ਸੋ ਦੋਸਤੋ, ਗੂੰਜ ਇਕੋ ਫਰੈਂਡਲੀ
ਨਾਲ ਇਕੋ ਫਰੈਂਡਲੀ ਦਾ ਸਮਾਨ ਸਾਡੇ ਕੋਲ ਜਿੰਨੇ ਵੀ ਆਰਗੈਨਿਕ ਆ ਜੀ।
ਕਿੱਥੋਂ ਆ ਬਾਈ ਜੀ? ਪੂਰਾ ਦੱਸਿਓ ਤੁਸੀਂ, ਕੀ ਨਾਂ ਤੁਹਾਡਾ ਜੀ?
ਅਸੀਂ ਬੇਸਿਕਲ ਸਾਡਾ ਹੈਡ, ਮੇਰਾ ਨਾਮ ਜਗਜੀਤ ਸਿੰਘ ਆ ਜੀ, ਮੈਂ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਤੋਂ ਆ ਜੀ।
ਹਾਂਜੀ।
ਸਾਡਾ ਜਿਹੜਾ ਮੇਨ ਹੈੱਡ ਆਫਿਸ ਆ ਜੀ, ਉਹ ਕੋਟਕਪੂਰਾ ਜੀ।
ਜੀ।
ਸਾਡੇ ਕੋਲ ਜਿੰਨੇ ਵੀ ਪ੍ਰੋਡਕਟ ਆ ਜੀ, ਮਾਂ ਬੋਲੀ ਪੰਜਾਬੀ ਦੇ ਪ੍ਰੋਡਕਟ ਹੁੰਦੇ ਆ ਜੀ।
ਹਾਂ।
ਉਸ ਦੇ ਨਾਲ ਸਾਡੇ ਕੋਲ ਇਕੋ ਫਰੈਂਡਲੀ, ਮਤਲਬ ਅਸੀਂ ਜੋ ਵਾਤਾਵਰਨ ਨੂੰ ਚੀਜ਼ਾਂ ਨਹੀਂ ਖਰਾਬ ਕਰਦੀਆਂ ਜੀ, ਅਸੀਂ ਉਹਨਾਂ ਤੇ ਕੰਮ ਕਰਦੇ ਆ। ਜਿੱਦਾਂ ਸਾਡੇ ਬੁਰਸ਼ ਆ ਜੀ, ਇਹ ਲੱਕੜ ਦੇ ਬਣੇ ਹੋਏ ਆ ਜੀ ਬੈਂਬੋ ਤੋਂ, ਔਰ ਇਹਨਾਂ ਨੂੰ ਨਾਈਲੋਨ ਲੱਗਿਆ ਜੀ। ਅਸੀਂ ਪਲਾਸਟਿਕ ਯੂਜ਼ ਨਹੀਂ ਕਰਦੇ ਗੇ, ਕਿਉਂਕਿ ਪਲਾਸਟਿਕ ਸਾਡੇ ਜੀ ਵਾਤਾਵਰਨ ਨੂੰ ਖਰਾਬ ਕਰ ਕੈਂਸਰ ਵੀ ਕਰਦੀ ਹੈ ਜੀ।
ਉਹ ਤਾਂ ਵਾਤਾਵਰਨ ਨੂੰ ਵੀ ਕੈਂਸਰ ਵੀ ਮੂੰਹ 'ਚ ਜਾਂਦਾ ਉਹ। ਹੂੰ।
ਇਸ ਕਰਕੇ ਜਿੱਦਾਂ ਸਾਡੇ ਦੂਸਰੇ ਪ੍ਰੋਡਕਟ ਹੋ ਗਏ ਜੀ, ਜਿਵੇਂ ਫੇਸ ਵਾਸ਼ ਹੋ ਗਿਆ, ਸਕਰਬ ਹੋ ਗਿਆ ਜੀ।
ਹਾਂ, ਇਹ ਕੀ ਹੈ ਜੀ?
ਜਾਂ ਸ਼- ਜਿਸ ਸਰ, ਇਹ ਸਕਰਬ ਹੋ ਗਿਆ ਜੀ।
ਇਹਦੇ 'ਚ ਕੀ ਹੈ, ਮਤਲਬ ਦੱਸਿਓ ਤੁਸੀਂ ਸਕਰੱਬ ਦਾ।
ਇਹ ਮੈਂ ਤੁਹਾਨੂੰ ਇਸ ਤੋਂ ਬਾਅਦ ਇਹਦੇ ਇਸ ਤੋਂ ਬਾਅਦ ਸ਼ੈਂਪੂ ਹੋ ਗਿਆ ਜੀ, ਫੇਸ ਮਾਸਕ ਹੋ ਗਿਆ ਜੀ, ਹੈਂਡ ਵਾਸ਼। ਸਾਡੇ ਜਿੰਨੇ ਵੀ ਸਰ ਆਰਗੈਨਿਕ ਪ੍ਰੋਡਕਟ ਹੈ ਜੀ, ਅਸੀਂ ਕਿਸੇ ਤਰ੍ਹਾਂ ਦਾ ਕੈਮੀਕਲ ਯੂਜ਼ ਨਹੀਂ ਕਰਦੇ ਜੀ।
ਅੱਛਾ, ਇਹ ਜਿਹੜੇ ਬਰੱਸ਼ ਆ ਤੁਸੀਂ ਦੱਸਿਆ ਵੀ ਇਹ।
ਇਹ ਬਰੱਸ਼ ਸਰ, ਇਹਨਾਂ ਨੂੰ ਸਾਡਾ ਨਾਈਲੋਨ ਲਾਇਆ ਹੋਇਆ ਜੀ। ਅਸੀਂ ਕਿਸੇ ਵੀ ਬਰੱਸ਼ ਨੂੰ ਅੱਜ ਤੱਕ ਕਦੇ ਪਲਾਸਟਿਕ ਨਹੀਂ ਵਰਤਿਆ ਜਾਂਦਾ ਹੈਗਾ ਜੀ, ਇਹ ਬੈਂਬੋ ਦਾ, ਔਰ ਇੱਕ ਸਾਲ ਇਹ ਬੁਰਸ਼ ਖਰਾਬ ਨਹੀਂ ਹੁੰਦਾ।
ਅੱਛਾ, ਕਿਆ ਬਾਤ ਹੈ।
ਹਾਂਜੀ, ਔਰ ਸਰ ਇਸ ਇਸ ਸਰ ਦੇਖੋ ਜੀ, ਪਲਾਸਟਿਕ ਸਾਡੇ ਅੰਦਰ ਜਾਊਗੀ ਜੀ, ਪਲਾਸਟਿਕ ਕਦੇ ਵੀ ਗਲਦੀ ਨਹੀਂ ਜੀ, ਜਿੰਨਾ ਚਿਰ ਉਹ ਮਰਜ਼ੀ ਪਈ ਰਹੇ ਜੀ।
ਦੂਜੇ ਬੁਰਸ਼ ਦੇ ਕੀ ਨੁਕਸਾਨ ਆ, ਇਹਦੇ ਕੀ ਫਾਇਦੇ ਆ? ਹਾਂ
ਮੋਸਟਲੀ ਕੈਂਸਰ ਦਾ ਕਾਰਨ ਵੀ ਹੁਣ ਪਲਾਸਟਿਕ ਬਣ ਰਹੀ ਹੈ ਜੀ।
ਹਾਂ,
ਤੇ ਇਹ ਹੈ ਜਿਹੜਾ ਜੀ ਸਾਡਾ, ਇਹ ਡਿਜ਼ੋਲਵ ਹੁੰਦੇ ਆ, ਗਲ ਜਾਂਦੇ ਆ ਜੀ, ਸਾਨੂੰ ਨੁਕਸਾਨ ਨਹੀਂ ਕਰਦੇ।
ਠੀਕ ਹੈ।
ਇੱਦਾਂ ਹੀ ਸਾਡਾ ਪੇਸਟ ਹੈ ਜੀ। ਸਾਡਾ ਜਿਹੜਾ ਪੇਸਟ ਹੈ ਜੀ, ਆਰਗੈਨਿਕ ਪੇਸਟ ਹੈ ਜੀ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਫਲੋਰਾਈਡ ਨਹੀਂ ਪਾਈ ਹੋਈ ਜੀ, ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ ਪਾਏਗਾ।
ਹੂੰ।
ਦੰਦ ਦੀ ਕੋਈ ਵੀ ਪ੍ਰੋਬਲਮ ਹੋਈ, ਹਰੇਕ ਬੰਦੇ ਤੇ ਇੱਕ ਸੌ ਦਸ ਪਰਸੈਂਟ ਕੰਮ ਬਿਲ ਬਿਲਕੁਲ ਜਲਬ ਲੱਗ ਜਾਂਦੀ ਹੈ ਜੀ, ਜਾਂ ਕੀੜਾ ਲੱਗਿਆ ਹੋਵੇ ਜੀ, ਜਾਂ ਕਈ ਵਾਰੀ ਮਸੂੜਿਆਂ ਵਿੱਚ ਸਾਡੇ ਖੂਨ ਆਉਣ ਲੱਗ ਜਾਂਦਾ ਗਾ ਜੀ, ਬਦਬੂ ਆ ਜਾਂਦੀ ਹੈ, ਦੰਦ ਪੀਲੇ ਪੈ ਜਾਂਦੇ ਆ ਜੀ, ਸਾਰਿਆਂ ਤੇ ਕੰਮ ਕਰਦਾ ਜੀ, ਹੰਡਰਡ ਪਰਸੈਂਟ ਇਹਦਾ ਰਿਜ਼ਲਟ ਹੈ।
ਆ ਜਿਹੜਾ ਇਹਦੇ ਵਿੱਚ ਉਹ ਲੱਗ ਜਾਂਦਾ ਹੈ ਜ- ਜਲਬ ਜੀ। ਹੂੰ।
ਇਸੇ ਤਰ੍ਹਾਂ ਸਾਡੇ ਵੇਖੋ ਜੀ, ਇੱਕ ਥੋੜ੍ਹੀ ਕਲਾਕਾਰੀ ਕੀਤੀ ਹੋਈ ਹੈ।
ਠੀਕ ਹੈ।
ਆ ਬੱਚੇ ਛੋਟਿਆਂ ਵਾਸਤੇ ਪੈਨਸਲਾਂ ਤਿਆਰ ਕੀਤੀਆਂ ਹੋਈਆਂ ਜੀ, ਔਰ ਇਹਦੀ ਬੈਕ ਸਾਈਡ ਦੇ ਉੱਪਰ ਜੀ ਅਸੀਂ ਸੀਡ ਪਾਤੇ ਜੀ ਅਲੱਗ-ਅਲੱਗ।
ਅੱਛਾ। ਹੂੰ।
ਜਦੋਂ ਇਹ ਪੈਨਸਲ ਮੁੱਕ ਗਈ, ਇਹਦੀ ਇਹ ਹੈ ਕਿ ਬੱਚੇ ਨੂੰ ਕਹੇ ਤੁਸੀਂ ਇਹਨਾਂ ਨੂੰ ਗਮਲੇ ਦੇ ਵਿੱਚ ਜਾਂ ਜ਼ਮੀਨ ਦੇ ਵਿੱਚ ਲਾ ਦਿਓ, ਇਹਨੂੰ ਪੈਨਸਲਾਂ ਉੱਗਣਗੀਆਂ, ਕਿਉਂਕਿ ਬੱਚੇ ਪਲਾਂਟੇਸ਼ਨ ਵਾਲੇ ਪਾਸੇ ਆਉਣਗੇ ਜੀ।
ਕਿਆ ਬਾਤ, ਅੱਛਾ। ਹਾਂ।
ਇਹਦੇ ਜੋ ਵੀ ਸੀਡ ਪਾਇਆ ਹੈਗਾ ਜੀ, ਉਹ ਲੱਗੇਗਾ ਇਹਨੂੰ ਜੀ। ਇਸ ਕਰਕੇ ਸਾਡਾ ਇਹ ਵੀ ਇੱਕ ਨਿਵੇਕਲੀ ਚੀਜ਼ ਬਣਾਈ ਹੋਈ ਹੈ ਜੀ।
ਅੱਛਾ ਅੱਛਾ, ਠੀਕ।
ਇੱਦਾਂ ਅਸੀਂ ਪੈਨ ਵੀ ਇੱਦਾਂ ਹੀ ਤਿਆਰ ਕੀਤਾ ਹੈਗਾ ਜੀ। ਇਹਦੇ ਪਿਛਲੇ ਪਾਸੇ ਵੀ ਅਸੀਂ ਸੀਡ ਪਾਈ ਹੋਈ ਹੈ ਜੀ, ਔਰ ਇਹ ਸਾਡੇ ਗੱਤੇ ਦਾ ਬਣਾਇਆ ਹੋਇਆ ਪੈਨ ਹੋਏ ਪੈਨ ਹੈ।
ਅੱਛਾ, ਗੱਤੇ ਦਾ।
ਹਾਂਜੀ, ਉਹ ਲੂਫਾ ਲੂਫਾ ਸਾਡਾ ਤੋਰੀ ਤੋਂ ਤਿਆਰ ਕੀਤਾ ਹੋਇਆ ਜੀ।
ਤੇ ਇਹ ਲੂਫਾ,
ਹਾਂਜੀ, ਜਿਹਨੂੰ ਆਪਾਂ ਪੰਜਾਬੀ 'ਚ ਝਾਵਾਂ ਕਹਿ ਸਕਦੇ ਹਾਂ ਜੀ, ਇਹ ਸਾਡਾ ਤੋਰੀ ਤੋਂ ਤਿਆਰ ਕੀਤਾ ਹੋਇਆ ਹੈ।
ਕਿਆ ਬਾਤ ਹੈ। ਤੇ ਇੱਧਰ ਜਿਹੜੇ ਤੁਸੀਂ ਉਹ ਤਿਆਰ ਕੀਤੇ ਆ
ਇਹ ਸਾਡੇ ਜਿਹੜੇ ਤਿਆਰ ਕੀਤੇ ਹੋਏ ਜੀ ਵੁਡਨ ਤੋਂ ਤਿਆਰ ਹੋਏ ਹੋਏ ਆ ਜੀ ਸਾਰੇ।
ਹੈ ਜੀ, ਲੱਕੜ ਦੀ।
ਇਹ ਵੁੱਡ ਦੇ ਲੱਕੜ ਤੋਂ ਤਿਆਰ ਕੀਤੇ ਹੋਏ ਆ ਜੀ।
ਹੂੰ ਹੂੰ
ਇਹ ਜਿੰਨੇ ਆ, ਜਿੱਦਾਂ ਊੜਾ ਹੋ ਗਿਆ ਜੀ, ਇੱਕ ਓਮਕਾਰ ਹੋ ਗਿਆ, ਮੂਲ ਮੰਤਰ ਹੋ ਗਿਆ ਜੀ, ਇਹ ਅਸੀਂ ਗੱਡੀਆਂ ਦੇ ਵਿੱਚ ਡੈਸ਼ਬੋਰਡ ਤੇ ਲਾ ਸਕਦੇ ਹਾਂ।
ਹਾਂਜੀ,
ਆਹ ਗੁਰਮੁਖੀ ਫੱਟੀ ਹੋ ਗਈ ਹੈ ਜੀ। ਆਹ ਸਾਡੇ ਕੋਲ ਇੱਕ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਨਕਸ਼ਾ ਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਸੀਗਾ, ਕਿਹੜੀਆਂ ਕਿਹੜੀਆਂ ਸਾਡੇ ਸਟੇਟ ਸੀ, ਉਹ ਸਾਰਾ ਰਾਜ ਕੀਤਾ ਜੀ, ਉਹ ਅਸੀਂ ਇਹਦੇ ਵਿੱਚ ਦਰਸਾਵਾਂਗੇ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਵੀ ਸਿੱਖ ਰਾਜ ਸਾਡਾ ਕਿੱਥੋਂ ਤੱਕ ਸੀਗਾ ਜੀ।
ਕਿਆ ਬਾਤ।
ਇਸ ਤਰ੍ਹਾਂ ਹੁਣ ਸਾਡਾ ਹੁਣ ਦੇ ਪੰਜਾਬ ਦਾ ਨਕਸ਼ਾ ਜੀ, ਜਿਹਦੇ ਵਿੱਚ ਸਾਰੇ ਜ਼ਿਲ੍ਹੇ ਲਏ ਹੋਏ ਆ ਜੀ।
ਕਿੰਨੇ ਜ਼ਿਲ੍ਹੇ ਹੋ ਗਏ ਜੀ?
ਇਹ ਸਾਡੇ ਵਿੱਚ ਹੁਣ ਦੇ ਆਪਣੇ ਚੌਵੀ ਜ਼ਿਲ੍ਹੇ, ਚੌਵੀ ਤੋਂ ਚੌਵੀ ਜ਼ਿਲ੍ਹੇ ਹੈਗੇ ਜੀ ਇਹਦੇ ਵਿੱਚ ਸਾਰੇ ਜੀ। ਅਸੀਂ ਗੁਰਮੁਖੀ ਨੂੰ, ਪੰਜਾਬੀ ਬੋਲੀ ਨੂੰ ਸ਼ੇਅਰ ਕਰ ਰਹੇ ਹਾਂ ਤਾਂ ਕਿ ਜਿਹੜੇ ਹੁਣ ਬੱਚੇ ਭੁੱਲਦੇ ਜਾ ਰਹੇ ਆ, ਉਹਨਾਂ ਨੂੰ ਯਾਦ ਰਹੇ ਜੀ।
ਆਹ ਫੱਟੀ ਹੁਣ ਤਾਂ ਭੁੱਲ ਹੀ ਗਏ ਬੱਚੇ, ਹੁਣ ਦੇ ਤਾਂ ਪਤਾ ਹੀ ਨਹੀਂ।
ਬਿਲ ਪਤਾ ਹੀ ਨਹੀਂ। ਹਾਂਜੀ
ਹੂੰ ਹੁਣ ਤਾਂ ਲੀਡਰਾਂ ਨੂੰ ਪਤਾ ਜੀ, ਕਈ ਵਾਰੀ ਕਹਿੰਦੇ ਪੂਜਤੀ ਫੱਟੀ ਜੀ। ਤੇ ਇਹ ਇੱਕ ਦੱਸਿਓ ਜੀ, ਆ ਜਿਵੇਂ ਦੇਸੀ ਮਹੀਨੇ ਵਿੱਚ ਦੂਜੇ ਵੀ ਹੈ।
ਇਹ ਇਹ ਵੀਰ ਜੀ ਮੇਰਾ ਇਹ ਸਾਡਾ ਗੁਰਮੁਖੀ ਕੈਲੰਡਰ ਤਿਆਰ ਕੀਤਾ ਹੋਇਆ ਜੀ। ਇਹਦੇ ਵਿੱਚ ਜਿਹੜੀਆਂ ਤਰੀਕਾਂ ਦੇਖੋ ਜੀ, ਇਹ ਗੁਰਮੁਖੀ ਦੇ ਗੁਰਮੁਖੀ ਦੀਆਂ ਤਰੀਕਾਂ ਜੀ, ਜਿਵੇਂ ਅੱਜ ਨੂੰ ਦਿਖਾਇਆ ਜਾਵੇ, ਅੱਜ ਦੀ ਤਰੀਕ ਦੇ ਮੁਤਾਬਕ ਅੱਜ ਚੌਦਾਂ ਤਰੀਕ ਹੈ ਜੀ।
ਹੂੰ
ਉਸ ਤੋਂ ਬਾਅਦ ਹੁਣ ਜੀ ਜਿਹੜਾ ਮਹੀਨਾ ਚੱਲ ਰਿਹਾ ਹੈਗਾ ਜੀ, ਉਹ ਅੱਸੂ ਚੱਲ ਰਿਹਾ ਜੀ,
ਹਾੜ ਸਾਉਣ ਭਾਦੋਂ ਗਾਂਹ ਚੱਲੂ।
ਅੱਸੂ ਜੀ। ਔਰ ਉਸ ਤੋਂ ਬਾਅਦ ਅੱਜ ਜਿਹੜਾ ਦਿਨ ਹੋ ਗਿਆ ਜੀ, ਅਸੀਂ ਜਿਹੜਾ ਦਿਨ ਆ ਜੀ ਸਾਡਾ, ਇਹ ਮੰਗਲਵਾਰ ਦਿਨ ਹੋ ਗਿਆ ਜੀ। ਇਹ ਸਾਡਾ ਜੀ ਗੁਰਮੁਖੀ ਕੈਲੰਡਰ ਹੋ ਗਿਆ, ਜੋ ਇਸ ਸਾਰੀ ਲਾਈਫ ਵਾਸਤੇ ਯੂਜ਼ ਹੁੰਦਾ ਗਾ, ਕਿਉਂਕਿ ਇਦਾਂ ਹੀ ਵਰ ਇਸ ਨੂੰ ਕੁਛ ਕਰਨ ਦੀ ਲੋੜ ਨਹੀਂ, ਇਦਾਂ ਹੀ ਵਰਤ ਸਕਦੇ। ਤਰੀਕ ਅਸੀਂ ਰੋਜ਼ ਚੇਂਜ ਕਰਨੀ ਹੈ ਜੀ, ਮਹੀਨਾ ਇੱਕ ਮਹੀਨੇ ਬਾਅਦ ਚੇਂਜ ਹੋਊਗਾ, ਦਿਨ ਰੋਜ਼ ਚੇਂਜ ਕਰਨਾ ਪਊਗਾ ਜੀ।
ਤੇ ਇੱਧਰ ਵੀ ਇੱਕ ਆਪਣੇ ਸਰਦੀ ਗਰਮ ਉਹੀ ਚੀਜ਼ ਆ ਵੀ।
ਇਹ ਸਰ ਸਾਡੇ ਜੀ ਕਲੌਕ ਤਿਆਰ ਕੀਤੇ ਹੋਏ ਆ ਜੀ, ਇਹ ਵੀ ਗੁਰਮੁਖੀ ਕਲੌਕ ਆ ਜੀ ਸਾਡੇ, ਜਿਹਦੇ ਵਿੱਚ ਸਾਨੂੰ ਰੁੱਤਾਂ ਵੀ ਦੱਸੀਆਂ ਹੋਈਆਂ ਵੀ ਕਿਹੜੇ ਮਹੀਨੇ ਦੇ ਵਿੱਚ ਸਾਡੀ ਵਰਖਾ ਹੁੰਦੀ ਹੈ ਜੀ, ਕਿਹੜੇ ਮਹੀਨੇ ਵਿੱਚ ਪੱਤਝੜ ਹੁੰਦੀ ਆ, ਕਾ ਸਾਡੇ ਸਰਦੀ ਆਉਂਦੀ ਆ, ਕਦੋਂ ਬਸੰਤ ਆਉਂਦੀ ਹੈ ਜੀ, ਕਦੋਂ ਬਹਾਰ ਆਉਂਦੀ ਆ, ਕਦੋਂ ਗਰਮੀ ਆਉਂਦੀ ਹੈ ਜੀ। ਇਹਦੇ ਵਿੱਚ ਸਾਡੇ ਦੇਸੀ ਮਹੀਨੇ ਸਾਉਣ, ਭਾਦੋ, ਅੱਸੂ ਉਹ ਵੀ ਦੱਸੇ ਆ, ਪੰਜਾਬੀ ਵਿੱਚ ਜਨਵਰੀ ਫਰਵਰੀ ਵੀ ਦੱਸਿਆ ਹੋਇਆ ਜੀ।
ਕਿਆ ਬਾਤ। ਹੂੰ ਕੀ ਰੇਟ ਰੂਟ ਕੀ ਹੈ ਇਹਨਾਂ ਦੇ ਰੇਟ ਕੋਈ ਬਣੇ?
ਵੀਰ ਜੀ, ਜੇ ਛੋਟੇ ਕਲੋਕ ਦਾ ਰੇਟ ਚਾਰ ਸੌ ਰੁਪਏ ਆ ਜੀ, ਇੱਕ ਸਾਲ ਦੀ ਇਹਦੀ ਗਾਰੰਟੀ ਹੈ ਜੀ ਮਸ਼ੀਨ ਦੀ। ਵੱਡੇ ਕਲੋਕ ਦਾ ਰੇਟ ਜਿਹੜਾ ਜੀ ਬਾਰਾਂ ਇੰਚੀ ਹੈ, ਇਹਦਾ ਰੇਟ ਸੱਤ ਸੌ ਹੈ ਜੀ, ਇਹਦੀ ਵੀ ਸਾਲ ਦੀ ਗਾਰੰਟੀ ਹੈ। ਇਸ ਤੋਂ ਜਿਹੜੇ ਸਾਡੇ ਜਿਵੇਂ ਆਹ ਮੁਲਤਾਨੀ ਮਿੱਟੀ ਹੈ ਜੀ ਸਾਡੀ, ਇਹਦੇ ਸੌ ਰੁਪਏ ਦੀ ਹੈ ਜੀ, ਔਰ ਇਹ ਦਸ ਸਾਲ ਖਰਾਬ ਨਹੀਂ ਹੁੰਦੀ ਗੀ, ਸਾਡੇ ਇਹਦੇ ਉੱਤੇ ਲਿਖ ਕੇ ਵੀ ਦਿੱਤਾ ਹੋਇਆ ਜੀ।
ਤੇ ਆਹ ਜਿਵੇਂ ਆਹ ਜਿਹੜੇ ਆਪਣੇ ਦੇਸੀ ਮਹੀਨੇ ਕੈਲੰਡਰ
ਆਮ ਮਿੱਟੀ ਛੇ ਫੇਸ ਤੇ ਲਾਉਣ ਨੂੰ ਜੀ।
ਫੇਸ ਤੇ ਲਾਉਣ ਨੂੰ
ਇਸ ਤਰ੍ਹਾਂ ਸਾਡਾ ਜੀ ਸ਼ੈਂਪ ਜਿੱਦਾਂ ਦੂਸਰੀ ਲੱਗਦੀ ਹੈ, ਇਹ ਚੌਥਾ ਹਿੱਸਾ ਹੀ ਲੱਗੂਗਾ ਸਰ ਜੀ।
ਕਿਵੇਂ ਲਾਉਣੀ ਹੈ ਫੇਸ ਤੇ ਜੇ ਕੋਈ?
ਜੇ ਇੱਕ ਚਮਚਾ ਲੱਗਦਾ ਤਾਂ ਇਹਦਾ ਤੁਸੀਂ ਚਮਚੇ ਦਾ ਇੱਕ ਚੌਥਾ ਹਿੱਸਾ ਲਾਉਣਾ, ਸਿਰਫ ਗੁਲਾਬ ਜਲ ਪਾ ਕੇ ਜੀ।
ਅੱਛਾ, ਗੁਲਾਬ ਜਲ ਪਾ ਕੇ।
ਹਾਂ,
ਬਹੁਤ ਵਧੀਆ ਤੁਹਾਡਾ। ਤੇ ਐਡਰੈਸ ਤੁਹਾਡਾ ਤੁਸੀਂ ਦੱਸਤਾ ਹੈ ਨਾ,
ਮੇਰਾ ਐਡਰੈਸ ਸਰ ਹੈਗਾ ਜੀ, ਮੈਂ ਮੇਰਾ ਨਾਮ ਜਗਜੀਤ ਸਿੰਘ ਆ ਜੀ, ਮੈਂ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਤੋਂ।
ਮੋਬਾਈਲ ਨੰਬਰ ਵੀ ਬੋਲ ਦਿਓ।
ਮੋਬਾਈਲ ਨੰਬਰ ਜੀ ਮੇਰਾ ਉਨਾਸੀ ਅੱਠ ਛਿਆਹਠ ਅਠੱਤੀ ਜ਼ੀਰੋ ਇਕਵੰਜਾ।
ਕੱਲ੍ਹ ਨੂੰ ਤਾਂ ਇੱਥੋਂ ਤੱਕ ਇੱਥੋਂ ਹੀ ਮੈਂ ਆਪਣੇ ਮਿਲ ਜਾਣਗੇ, ਕੱਲ੍ਹ ਦਾ ਦਿਨ ਹੈਗੇ।
ਹਾਂਜੀ, ਕੱਲ੍ਹ ਨੂੰ ਸਰ ਜੀ ਇੱਥੇ ਹੋਵਾਂ, ਕੱਲ੍ਹ ਤੱਕ ਇੱਥੇ ਹੈ।
ਲਓ ਵੀ ਦੋਸਤੋ, ਰਜਿੰਦਰਾ ਕਾਲਜ ਜਿਹੜਾ ਯੂਥ ਫੈਸਟੀਵਲ ਚੱਲ ਰਿਹਾ, ਤੇ ਇਹਦੇ ਹੁਣ ਤੁਹਾਨੂੰ ਕੱਲ੍ਹ ਤੱਕ ਇਹ ਜਿਹੜੀਆਂ ਚੀਜ਼ਾਂ ਇੱਥੋਂ ਹੀ ਮਿਲ ਜਾਣਗੀਆਂ ਬਠਿੰਡਾ ਤੋਂ। ਇਹਦੇ ਵਿਹੜੇ 'ਚ ਯੂਥ ਫੈਸਟੀਵਲ ਦੇ ਜਿਹੜੇ ਇੱਥੇ ਵੀਰ ਨੇ ਲਾਇਆ ਗੂੰਜ ਇੱਕੋ ਫਰੈਂਡਲੀ। ਤੇ ਇੱਥੋਂ ਜ਼ਰੂਰ ਇਹ ਚੀਜ਼ਾਂ ਖਰੀਦੋ, ਕਿਉਂਕਿ ਇਹ ਆਪਾਂ ਹੋਰ ਬਹੁਤ ਥਾਵਾਂ ਤੇ ਪੈਸੇ ਲਾ ਦਿੰਦੇ ਹਾਂ, ਪਰ ਜਿਹੜੀਆਂ ਪੁਸਤਕਾਂ ਤੇ ਜਾਂ ਇਹੋ ਜਿਹੀਆਂ ਮਾਂ ਬੋਲੀ ਨੂੰ ਸਮਰਪਿਤ ਚੀਜ਼ਾਂ ਹੁੰਦੀਆਂ, ਇਹ ਵੀ ਸਾਨੂੰ ਖਰੀਦਣੀਆਂ ਚਾਹੀਦੀਆਂ ਤਾਂ ਕਿ ਸਾਡੇ ਬੱਚਿਆਂ ਨੂੰ ਸਿੱਖਿਆ ਮਿਲ।